ਦੇਸ਼ ਵਿਦੇਸ਼ 'ਚ ਬੈਠੇ Vasda Punjab ਨਾਲ ਜੁੜੇ ਸਾਰੇ ਹੀ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਤੁਹਾਡੇ ਨਾਲ ਜੋਗਿੰਦਰ ਸਿੰਘ। ਰੋਜ਼ਾਨਾ ਦੀ ਤਰ੍ਹਾਂ ਆਪਾਂ ਜਿਹੜੀ ਪੰਜਾਬ ਨਾਲ ਜੁੜੇ ਵੱਖ-ਵੱਖ ਸਿਆਸੀ ਮੁੱਦਿਆਂ ਤੇ ਜਿਹੜੀ ਚਰਚਾ ਕਰਦੇ ਹਾਂ ਜਾਂ ਸਿਆਸੀ ਸੁਰਖੀਆਂ ਨੂੰ ਵਾਚਦੇ ਹਾਂ ਜਾਂ ਸਿਆਸੀ ਮੁੱਦਿਆਂ ਤੇ ਵਿਸ਼ਲੇਸ਼ਣ ਕਰਦੇ ਹਾਂ, ਉਹ ਲੈ ਕੇ ਮੈਂ ਤੁਹਾਡੇ ਨਾਲ ਹਾਜ਼ਰ ਹੋਇਆ। ਵੱਡੀ ਗੱਲ ਹੈ ਕਿ ਪੰਜਾਬ 'ਚ ਇਸ ਸਮੇਂ ਕਾਂਗਰਸ 'ਚ ਆਪਸੀ ਦਫਾੜਤਾ ਦਾ ਵੱਡਾ ਮੁੱਦਾ ਹੈ। ਉਸ ਮੁੱਦੇ ਨੂੰ ਲੈ ਕੇ ਕਾਂਗਰਸ ਹਾਈ ਕਮਾਨ ਨੇ ਕੀ ਨੋਟਿਸ ਲੈ ਲਿਆ, ਕਹਿ ਦਿੱਤਾ ਹੈ ਕਿ ਅਨੁਸ਼ਾਸਨਹੀਨਤਾ ਬਰਦਾਸ਼ਤ ਨਹੀਂ ਹੋਵੇਗੀ। ਤੇ ਉਹਦੇ ਨਾਲ ਹੀ ਕਾਂਗਰਸ ਹਾਈ ਕਮਾਨ ਨੇ ਇਸ ਮੁੱਦੇ ਜਾਂ ਕਾਂਗਰਸ ਪਾਰਟੀ ਦੇ ਲੀਡਰਾਂ 'ਚ ਆਪਸੀ ਤਾਲਮੇਲ ਬਿਠਾਉਣ ਲਈ ਕਿਸ ਲੀਡਰ ਦੀ ਡਿਊਟੀ ਲਾ ਦਿੱਤੀ ਹੈ ਔਰ ਕਿਸ ਲੀਡਰ ਦੀ ਇਸ ਮੁੱਦੇ ਤੇ ਕਲਾਸ ਵੀ ਲੱਗ ਗਈ ਹੈ। ਰਾਜੇ ਤੇ ਆਸ਼ੂ ਵਿਚਕਾਰ ਆਪਸੀ ਤਾਲਮੇਲ ਬੈਠੇਗਾ ਜਾਂ ਲੁਧਿਆਣਾ ਚੋਣ ਨੂੰ ਲੈ ਕੇ ਪੰਜਾਬ ਕਾਂਗਰਸ ਜਾਂ ਪੰਜਾਬ ਕਾਂਗਰਸ ਦੀ ਲੀਡਰਸ਼ਿਪ ਆਪਸੀ ਸਿਰ ਜੋੜੇਗੀ? ਇਹ ਬਹੁਤ ਸਾਰੇ ਸਵਾਲ ਨੇ। ਇਹਦੇ ਨਾਲ ਹੀ ਵੱਡਾ ਸਵਾਲ ਹੈ ਕਿ ਰਾਣਾ ਪ੍ਰਤਾਪ ਸਿੰਘ, ਜਿਹੜੇ ਕਿ ਵਿਧਾਇਕ ਨੇ ਸੁਲਤਾਨਪੁਰ ਲੋਧੀ ਤੋਂ ਔਰ ਰਾਣਾ ਗੁਰਜੀਤ ਸਿੰਘ ਦੇ ਬੇਟੇ ਨੇ, ਕੀ ਉਹ ਕਾਂਗਰਸ ਪਾਰਟੀ ਸ਼ਾਮਲ ਹੋਣਗੇ, ਉਹਨਾਂ ਦੀ ਸ਼ਮੂਲੀਅਤ ਹੋਵੇਗੀ? ਇਹ ਵੀ ਇੱਕ ਵੱਡਾ ਸਵਾਲ ਹੈ। ਇਹਨਾਂ ਸਾਰੇ ਹੀ ਸਵਾਲਾਂ ਤੇ ਚਰਚਾ ਕਰਾਂਗੇ ਤੇ ਉਹਦੇ ਨਾਲ ਹੀ ਪੰਜ ਮੈਂਬਰੀ ਕਮੇਟੀ ਜਿਹੜੀ ਕਿ ਅਕਾਲੀ ਦਲ ਨਾਲ ਸੰਬੰਧਿਤ ਹੈ, ਜਿਹੜੀ ਭਰਤੀ ਮੁਹਿੰਮ ਚਲਾ ਰਹੀ ਹੈ, ਉਹਦਾ ਅਗਲਾ ਪ੍ਰੋਗਰਾਮ ਕੀ ਹੈ, ਕਿਹੜੇ ਸਿੱਖ ਨੇ ਜਿਨ੍ਹਾਂ ਨੂੰ ਉਹ ਅਗਲੇ ਕਦਮ 'ਚ ਨਾਲ ਜੋੜਨ ਜਾ ਰਹੀ ਹੈ, ਇਹਦੇ ਲਈ ਕੀ ਉਪਰਾਲੇ ਕਰ ਰਹੀ ਹੈ, ਉਹ ਤੇ ਵੀ ਚਰਚਾ ਕਰਾਂਗੇ। ਤੇ ਉਹਦੇ ਨਾਲ ਹੀ ਪੰਜਾਬ ਕਾਂਗਰਸ ਤੇ ਪੰਜਾਬ ਦੀ ਲੀਡਰਸ਼ਿਪ 'ਚ ਕਿਸ ਕਾਰਨ ਇੱਕ ਡਰ ਤੇ ਦਹਿਸ਼ਤ ਵਾਲਾ ਮਾਹੌਲ ਹੈ, ਇਸ ਮੁੱਦੇ ਤੇ ਵੀ ਚਰਚਾ ਕਰਾਂਗੇ। ਉਹਦੇ ਨਾਲ ਹੀ ਹੋਰ ਵੀ ਵੱਖ-ਵੱਖ ਮੁੱਦਿਆਂ ਤੇ ਚਰਚਾ ਲੈ ਕੇ ਤੁਹਾਡੇ ਨਾਲ ਹਾਜ਼ਰ ਹਾਂ। ਸ਼ੁਰੂਆਤ ਕਾਂਗਰਸ ਤੋਂ ਹੀ ਕਰਦੇ ਹਾਂ, ਕਿਉਂਕਿ ਕਾਂਗਰਸ ਵਿਚਕਾਰ ਆਪਸੀ ਇੱਕਦਮ ਦਫਾੜਤਾ ਪੈਣ ਨਾਲ ਜਾਂ ਆਪਸੀ ਤਰੇੜ ਪੈਣ ਨਾਲ ਇਹ ਮੁੱਦਾ ਜਿਹੜਾ ਵੱਡਾ ਪੰਜਾਬ ਦਾ ਭਖਿਆ ਹੋਇਆ ਮੁੱਦਾ ਹੈ ਔਰ ਇਹ ਤੇ ਬਹੁਤ ਸਾਰੇ ਸਵਾਲ ਵੀ ਉੱਠ ਰਹੇ ਆ ਕਿ ਇਹਦਾ ਕਾਂਗਰਸ ਹਾਈ ਕਮਾਨ ਨੇ, ਕੌਮੀ ਕਾਂਗਰਸ ਨੇ ਜਾਂ ਕੌਮੀ ਲੀਡਰਸ਼ਿਪ ਨੇ ਇਹਦਾ ਨੋਟਿਸ ਲਿਆ? ਇਹ ਇੱਕ ਵੱਡਾ ਸਵਾਲ ਹੈ। ਤੁਹਾਨੂੰ ਦੱਸ ਦਈਏ ਕਿ ਕਾਂਗਰਸ ਹਾਈ ਕਮਾਨ ਨੇ ਇਸ ਦਾ ਨੋਟਿਸ ਲੈ ਲਿਆ। ਅਹਿਮਦਾਬਾਦ 'ਚ ਜਿਹੜਾ ਕਾਂਗਰਸ ਦਾ ਕੌਮੀ ਦੋ ਰੋਜ਼ਾ ਸੰਮੇਲਨ ਚੱਲਿਆ, ਉਸ ਤੋਂ ਬਾਅਦ ਕਾਂਗਰਸ ਹਾਈ ਕਮਾਨ ਨੇ ਇਹਦਾ ਨੋਟਿਸ ਲੈਂਦਿਆਂ ਜਿਹੜੇ ਭੂਪੇਸ਼ ਬਘੇਲ ਨੇ, ਪੰਜਾਬ ਮਾਮਲਿਆਂ ਬਾਰੇ ਕਾਂਗਰਸ ਦੇ ਇੰਚਾਰਜ ਨੇ, ਉਹਨਾਂ ਦੀ ਡਿਊਟੀ ਵੀ ਲਾ ਦਿੱਤੀ ਹੈ ਔਰ ਇਹ ਕਹਿ ਵੀ ਦਿੱਤਾ ਹੈ ਕਿ ਜਿਹੜਾ ਆਪਸੀ ਕਾਂਗਰਸ ਪਾਰਟੀ 'ਚ ਤਰੇੜ ਹੈ, ਦਫਾੜਤਾ ਹੈ, ਉਹ ਬਰਦਾਸ਼ਤ ਨਹੀਂ ਕੀਤੀ ਜਾਵੇਗੀ ਜਾਂ ਉਹਨੂੰ ਸਮੇਟਣ ਲਈ ਜਾਂ ਉਹਨੂੰ ਖਤਮ ਕਰਨ ਲਈ ਤੁਰੰਤ ਕਦਮ ਚੁੱਕੇ ਜਾਣ। ਤੇ ਉਹਦੇ ਨਾਲ ਹੀ ਜਿਹੜੀ ਅਨੁਸ਼ਾਸਨਹੀਨਤਾ ਹੈ, ਕਿਸ ਤਰ੍ਹਾਂ ਆਹਮੋ ਸਾਹਮਣੇ ਸੁਲਤਾਨਪੁਰ ਲੋਧੀ 'ਚ ਕਾਂਗਰਸ ਪਾਰਟੀ ਦੇ ਲੀਡਰਾਂ ਦੀਆਂ ਸਟੇਜਾਂ ਲੱਗੀਆਂ, ਉਸ ਤੋਂ ਬਾਅਦ ਬਿਆਨਬਾਜ਼ੀ ਹੋਈ ਹੈ। ਲੁਧਿਆਣਾ ਚੋਣ ਨੂੰ ਲੈ ਕੇ ਉਹ 'ਚ ਵੀ ਬਿਆਨਬਾਜ਼ੀ ਹੋਈ ਹੈ, ਜਾਂ ਜਿਸ ਤਰ੍ਹਾਂ ਰਾਜੇ ਤੇ ਆਸ਼ੂ ਵਿਚਕਾਰ ਆਪਸੀ ਦੀ ਤਰੇੜ ਦੀਆਂ ਖਬਰਾਂ ਬਾਹਰ ਆਈਆਂ ਨੇ, ਬਹੁਤ ਸਾਰੇ ਮੁੱਦੇ ਨੇ ਔਰ ਇਹਨਾਂ ਸਾਰੇ ਮੁੱਦਿਆਂ ਦੇ ਹੱਲ ਲਈ ਕਾਂਗਰਸ ਪਾਰਟੀ ਨੇ ਜਾਂ ਹਾਈ ਕਮਾਨ ਨੇ ਕਦਮ ਚੁੱਕ ਲਿਆ। 11 ਤੇ 12 ਨੂੰ ਜਿਹੜੀ ਚੰਡੀਗੜ੍ਹ 'ਚ ਪੰਜਾਬ ਭਵਨ 'ਚ, ਪੰਜਾਬ ਕਾਂਗਰਸ ਭਵਨ 'ਚ ਜਿਹੜੀ ਹੈ ਜ਼ਿਲ੍ਹਾ ਪ੍ਰਧਾਨਾਂ ਦੀ ਜਾਂ ਜ਼ਿਲ੍ਹਾ ਇਕਾਈਆਂ ਦੀ ਜਿਹੜੀ ਪੰਜਾਬ ਮਾਮਲਿਆਂ ਬਾਰੇ ਇੰਚਾਰਜ ਬਘੇਲ ਵੱਲੋਂ ਮੀਟਿੰਗ ਬੁਲਾਈ ਗਈ ਹੈ ਜਾਂ ਇਕੱਠ ਰੱਖੇ ਗਏ ਨੇ, ਉਹਨਾਂ 'ਚ ਵੀ ਕਾਂਗਰਸ ਹਾਈ ਕਮਾਨ ਨੂੰ ਵੀ ਬੁਲਾਇਆ ਗਿਆ, ਉਹ 'ਚ ਵੀ ਇਹ ਮੁੱਦੇ ਵਿਚਾਰੇ ਜਾਣਗੇ। ਕਿਉਂਕਿ ਕਾਂਗਰਸ ਪਾਰਟੀ 2027 ਦੀਆਂ ਚੋਣਾਂ ਨੂੰ ਲੈ ਕੇ ਕਾਂਗਰਸ ਪਾਰਟੀ ਦੀ ਕੀ ਰਣਨੀਤੀ ਹੈ ਔਰ ਇਸ ਮੁੱਦੇ ਤੇ ਜਾਂ ਇਸ ਚੋਣ ਨੂੰ ਕਾਂਗਰਸ ਪਾਰਟੀ ਜਾਂ ਕੌਮੀ ਕਾਂਗਰਸ ਬਹੁਤ ਹੀ ਗੰਭੀਰਤਾ ਨਾਲ ਦੇਖ ਰਹੀ ਹੈ। ਇਹਦੇ ਲਈ ਸਪੈਸ਼ਲ ਰਣਨੀਤੀ ਵੀ ਉਲੀਕੀ ਜਾ ਰਹੀ ਹੈ ਤਾਂ ਕਿ ਪੰਜਾਬ 'ਚ ਕਾਂਗਰਸ ਪਾਰਟੀ ਨੂੰ ਜਾਂ ਕਾਂਗਰਸ ਪਾਰਟੀ ਨੂੰ ਸੱਤਾ 'ਚ ਲਿਆਂਦਾ ਜਾ ਸਕੇ ਜਾਂ ਕਾਂਗਰਸ ਪਾਰਟੀ ਦੀ ਸਰਕਾਰ ਬਹਾਲ ਕੀਤੀ ਜਾ ਸਕੇ। ਇਹ ਬਹੁਤ ਸਾਰੇ ਸਵਾਲ ਨੇ ਔਰ ਇਹਦੇ ਲਈ ਕਾਂਗਰਸ ਪਾਰਟੀ ਦਾ ਜਾਂ ਹਾਈ ਕਮਾਨ ਦਾ ਜਾਂ ਪੰਜਾਬ ਕਾਂਗਰਸ ਦੀ ਜਿਹੜੀ ਲੀਡਰਸ਼ਿਪ ਆ, ਉਹਦਾ ਇਕਮੁੱਠ ਹੋਣਾ ਜ਼ਰੂਰੀ ਹੈ। ਤੇ ਉਹਦੇ ਨਾਲ ਹੀ ਜਿਹੜੀ ਪੰਜ ਮੈਂਬਰੀ ਕਮੇਟੀ ਦੀ ਗੱਲ ਕਰ ਲਈਏ ਤਾਂ ਪੰਜ ਮੈਂਬਰੀ ਕਮੇਟੀ ਵੱਲੋਂ ਵੀ ਅਗਲਾ ਜਿਹੜਾ ਨਿਸ਼ਾਨਾ ਹੈ ਜਾਂ ਅਗਲੀ ਪਹੁੰਚ ਹੈ ਜਾਂ ਅਗਲੀ ਅਪਰੋਚ ਹੈ ਜਿਹੜੀ, ਉਹ ਵਿਦੇਸ਼ਾਂ 'ਚ ਬੈਠੇ ਸਿੱਖਾਂ ਤੱਕ ਕੀਤੀ ਜਾ ਰਹੀ ਹੈ। ਔਰ ਪਤਾ ਲੱਗਾ ਹੈ ਕਿ ਦੇਸ਼ ਤੋਂ ਇਲਾਵਾ ਦੇਖੋ ਪੰਜਾਬ 'ਚ ਵੱਖ-ਵੱਖ ਜ਼ਿਲ੍ਹਿਆਂ 'ਚ ਜਿਹੜੀਆਂ ਪੰਜ ਮੈਂਬਰੀ ਕਮੇਟੀ ਵੱਲੋਂ, ਅਕਾਲੀ ਦਲ ਦੀ ਕਮੇਟੀ ਵੱਲੋਂ ਜਿਹੜੀਆਂ ਮੀਟਿੰਗਾਂ ਕੀਤੀਆਂ ਗਈਆਂ ਜਾਂ ਰੈਲੀਆਂ ਕੀਤੀਆਂ ਗਈਆਂ ਜਾਂ ਲਾਮਬੰਦੀ ਲਹਿਰ ਚਲਾਈ ਗਈ ਹੈ, ਉਹਨੂੰ ਭਰਵਾਂ ਹੁੰਗਾਰਾ ਮਿਲਿਆ ਔਰ ਵਿਦੇਸ਼ਾਂ 'ਚ ਬੈਠੇ ਸਿੱਖਾਂ ਤੱਕ ਵੀ ਪੰਜ ਮੈਂਬਰੀ ਕਮੇਟੀ ਵੱਲੋਂ ਪਹੁੰਚ ਕੀਤੀ ਜਾ ਰਹੀ ਹੈ। ਔਰ ਇਹ ਵੀ ਪਤਾ ਲੱਗਾ ਕਿ ਅਗਲੇ ਮਈ ਮਹੀਨੇ 'ਚ ਪੰਜ ਮੈਂਬਰੀ ਕਮੇਟੀ ਦੇ ਜਿਹੜੇ ਅਹਿਮ ਆਗੂ ਨੇ ਆਪਣੇ ਮਨਪ੍ਰੀਤ ਸਿੰਘ ਇਆਲੀ, ਉਹ ਅਮਰੀਕਾ ਤੇ ਕੈਨੇਡਾ ਵੀ ਆ ਰਹੇ ਨੇ ਔਰ ਇੱਥੇ ਵੀ ਉਹ ਇੱਥੋਂ ਦੇ ਸਿੱਖਾਂ ਨਾਲ, ਜਿਹੜੇ ਸਿੱਖ ਆਗੂ ਨੇ, ਉਹਨਾਂ ਨਾਲ ਵੀ ਤਾਲਮੇਲ ਜਾਂ ਮੀਟਿੰਗਾਂ ਕਰਨਗੇ। ਦੱਸ ਦਈਏ ਕਿ ਮਨਪ੍ਰੀਤ ਸਿੰਘ ਇਆਲੀ ਇੱਕ ਅਜਿਹਾ ਪਹਿਲਾਂ ਵੀ ਨਿਰਵਿਵਾਦ ਲੀਡਰ ਰਿਹਾ ਜਿਹਨੂੰ ਵਿਦੇਸ਼ਾਂ 'ਚ ਵੀ, ਖਾਸ ਕਰ ਕੈਨੇਡਾ ਵਰਗੀ ਧਰਤੀ ਤੇ ਵੀ, ਜਿੱਥੇ ਬਾਦਲ ਧੜੇ ਦੇ ਕਹਿ ਲਈਏ ਪੈਰ ਨਹੀਂ ਲੱਗਦੇ ਜਾਂ ਬਾਦਲ ਧੜੇ ਦੀ ਬਹੁਤੀਆਂ ਸਟੇਜਾਂ ਤੇ ਬੋਲਣ ਹੀ ਨਹੀਂ ਦਿੱਤਾ ਜਾਂਦਾ ਜਾਂ ਬਹੁਤੇ ਲੀਡਰਾਂ ਦੀ ਇੱਥੇ ਜਦੋਂ ਉਹ ਆਏ ਆ ਉਹਨਾਂ ਦੀ ਘੇਰਾਬੰਦੀ ਵੀ ਹੋਈ ਹੈ, ਤਾਂ ਉਸ ਸਮੇਂ ਵੀ ਮਨਪ੍ਰੀਤ ਇਆਲੀ ਇੱਥੇ ਵੱਡਾ ਇਕੱਠ ਕਰਕੇ ਬੋਲਣ 'ਚ ਸਫਲ ਰਿਹਾ ਸੀ। ਤੇ ਹੁਣ ਵੀ ਉਹ ਇਹਨਾਂ ਥਾਵਾਂ ਤੇ ਆ ਕੇ ਜਿਹੜੇ ਇੱਥੋਂ ਦੇ ਸਿੱਖ ਨੇ ਉਹਨਾਂ ਦਾ ਸਹਿਯੋਗ, ਉਹਨਾਂ ਦੀ ਲਾਮਬੰਦੀ ਜਾਂ ਉਹਨਾਂ ਦੀਆਂ ਜਿਹੜੀਆਂ ਅਕਾਲੀ ਦਲ ਪ੍ਰਤੀ ਭਾਵਨਾਵਾਂ ਨੇ ਉਹਦੇ ਲਈ ਵੀ ਉਹ ਤਾਲਮੇਲ ਜੋੜਨਗੇ। ਇਹ ਪਤਾ ਲੱਗਾ ਕਿ ਉਹ ਕੈਨੇਡਾ ਤੇ ਅਮਰੀਕਾ ਆਉਣਗੇ। ਔਰ ਇਸ ਦੇ ਨਾਲ ਹੀ ਜਿਹੜੀ ਲੀਡਰਸ਼ਿਪ 'ਚ, ਪੰਜਾਬ ਦੀ ਲੀਡਰਸ਼ਿਪ 'ਚ ਇੱਕ ਵੱਡੀ ਡਰ ਜਾਂ ਸਹਿਮ ਵਾਲਾ ਮਾਹੌਲ ਹੈ, ਉਹਦੇ ਤੇ ਆਪਾਂ ਚਰਚਾ ਕਰੀਏ ਤਾਂ ਮਨੋਰੰਜਨ ਕਾਲੀਆ ਦੇ ਭਾਜਪਾ ਲੀਡਰ ਦੇ ਘਰ ਤੇ ਜਿਹੜਾ ਹਮਲਾ ਹੋਇਆ ਔਰ ਜਿਸ ਤਰ੍ਹਾਂ ਉਹਦੇ ਵਿਹੜੇ 'ਚ ਬੰਬ ਫਟਿਆ, ਉਸ ਤੋਂ ਬਾਅਦ ਪੰਜਾਬ ਦੀ ਸਾਰੀ ਹੀ ਲੀਡਰਸ਼ਿਪ, ਚਾਹੇ ਉਹ ਅਕਾਲੀ ਦਲ ਨਾਲ ਸੰਬੰਧਿਤ ਹੈ, ਚਾਹੇ ਕਾਂਗਰਸ ਪਾਰਟੀ ਨਾਲ ਸੰਬੰਧਿਤ ਹੈ, ਚਾਹੇ ਭਾਜਪਾ ਨਾਲ ਸੰਬੰਧਿਤ ਹੈ ਜਾਂ ਹੋਰ ਵੀ ਕਿਸੇ ਧਿਰ ਨਾਲ ਸੰਬੰਧਿਤ ਹੈ, ਤਾਂ ਉਹਨਾਂ ਨੇ ਮਨੋਰੰਜਨ ਕਾਲੀਆ ਦੇ ਘਰ ਤੱਕ ਪਹੁੰਚ ਕੀਤੀ ਹੈ, ਉਹਨਾਂ ਨਾਲ ਹਮਦਰਦੀ ਪ੍ਰਗਟਾਈ ਹੈ। ਤੇ ਇਹ ਵੀ ਪਤਾ ਲੱਗਾ ਕਿ ਸਾਰੇ ਹੀ ਲੀਡਰਾਂ ਵੱਲੋਂ ਇਸ ਮਾਮਲੇ ਲਈ ਜਿਹੜੀ ਹੈ ਗੰਭੀਰਤਾ ਦਿਖਾਈ ਜਾ ਰਹੀ ਹੈ ਔਰ ਲੋਕਾਂ 'ਚ ਵੀ ਇਹਦੇ ਕਰਕੇ ਡਰ ਜਾਂ ਸਹਿਮ ਵਾਲਾ ਮਾਹੌਲ ਹੈ। ਔਰ ਇਹ ਵੀ ਪਤਾ ਲੱਗਾ ਕਿ ਇਸ ਤੋਂ ਬਾਅਦ ਜਿਹੜੀ ਹੈ ਇਸ ਮਾਮਲੇ ਦੀ, ਭਾਵੇਂ ਪੰਜਾਬ ਪੁਲਿਸ ਵੱਲੋਂ ਇਸ ਮਾਮਲੇ ਦੇ ਜਿਹੜੇ ਦੋ ਦੋਸ਼ੀ ਨੇ ਜਿਨ੍ਹਾਂ ਨੂੰ ਗ੍ਰਿਫਤਾਰ ਕੀਤਾ ਗਿਆ, ਉਹਨਾਂ ਦਾ ਰਿਮਾਂਡ ਲਿਆ ਗਿਆ, ਉਹਨਾਂ ਤੋਂ ਪੁੱਛਗਿੱਛ ਕੀਤੀ ਜਾ ਰਹੀ ਹੈ ਔਰ ਉਹਦੇ ਨਾਲ ਹੀ ਇਸ ਮਾਮਲੇ ਦੀ ਜਿਹੜੀ ਜਾਂਚ ਹੈ ਕੇਂਦਰੀ ਏਜੰਸੀ NIA ਨੂੰ ਸੌਂਪ ਦਿੱਤੀ ਗਈ ਹੈ। ਔਰ ਇਹ ਜਿਹੜੀਆਂ ਅੰਦਰਲੀਆਂ ਜੁੜੀਆਂ ਹੋਈਆਂ ਤਾਰਾਂ ਨੇ ਜਾਂ ਇਸ ਮਾਮਲੇ ਦੀਆਂ ਕਿੱਥੇ ਤਾਰਾਂ ਜੁੜਦੀਆਂ ਨੇ, ਕੌਣ ਇਹਦੇ ਲਈ ਜ਼ਿੰਮੇਵਾਰ ਹੈ ਜਾਂ ਕੌਣ ਜਿਹੜੇ ਨੇ ਪੰਜਾਬ ਦੀ ਜਿਹੜੀ ਸ਼ਾਂਤੀ ਹੈ ਉਹਨੂੰ ਮਤਲਬ ਖਰਾਬ ਕਰਨਾ ਚਾਹੁੰਦੇ ਆ ਜਾਂ ਮਾਹੌਲ ਨੂੰ ਖਰਾਬ ਕਰਨਾ ਚਾਹੁੰਦੇ ਆ, ਇਹ ਬਹੁਤ ਸਾਰੇ ਸਵਾਲਾਂ ਤੇ ਜਿਹੜੀ ਇਹ ਏਜੰਸੀ ਜਿਹੜੀ ਆ ਉਹ ਜਾਂਚ ਕਰੂਗੀ, ਪਤਾ ਲੱਗਾ। ਤੇ ਉਹਦੇ ਨਾਲ ਹੀ ਜਿਹੜਾ ਡੇਰਾ ਮੁਖੀ ਹੈ ਸਿਰਸੇ ਦਾ, ਉਹਨੂੰ 13ਵੀਂ ਵਾਰ ਪਰੋਲ ਮਿਲ ਗਈ ਹੈ। ਔਰ ਬਹੁਤ ਸਾਰੇ ਜਿਹੜੇ ਕੈਦੀ ਨੇ, ਜਿਹੜੇ ਬਹੁਤ ਸਾਰੇ ਕੈਦੀ ਨਜਾਇਜ਼ ਵੀ ਜੇਲ੍ਹਾਂ ਦੀਆਂ ਸਲਾਖਾਂ 'ਚ ਬੰਦ ਨੇ ਜਾਂ ਕਾਲ ਕੋਠੜੀਆਂ 'ਚ ਬੰਦ ਨੇ, ਜਾਂ ਜੇ ਬੰਦੀ ਸਿੰਘਾਂ ਦੀ ਵੀ ਗੱਲ ਕਰ ਲਈਏ ਤਾਂ ਉਹ ਸਜ਼ਾਵਾਂ ਕੱਟਣ ਤੋਂ ਬਾਅਦ ਵੀ ਪਰੋਲ ਦੀ ਉਡੀਕ 'ਚ ਨੇ ਜਾਂ ਬਾਹਰ ਆਉਣ ਦੀ ਉਡੀਕ 'ਚ ਨੇ। 3.5 ਦਹਾਕਿਆਂ ਦੇ ਕਰੀਬ ਸਜ਼ਾਵਾਂ ਕੱਟਣ ਤੋਂ ਬਾਅਦ ਵੀ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ, ਉਹਨਾਂ ਨੂੰ ਪਰੋਲ ਨਹੀਂ ਮਿਲ ਰਹੀ। ਔਰ ਦੂਸਰੇ ਪਾਸੇ ਇੱਕ ਡੇਰਾ ਮੁਖੀ ਜਿਹੜਾ ਕਿ ਬਹੁਤ ਹੀ ਗੰਭੀਰ ਸੰਗੀਨ ਦੋਸ਼ਾਂ 'ਚ ਸੁਨਾਰੀਆ ਜੇਲ੍ਹ 'ਚ ਬੰਦ ਹੈ, ਉਹਨੂੰ 13ਵੀਂ ਵਾਰ ਬਾਹਰ ਕੱਢ ਦਿੱਤਾ ਗਿਆ। ਇਹਦਾ ਜਿਹੜਾ ਰੌਲਾ ਉਹ ਬਹੁਤ ਕਹਿ ਲਓ ਚੁਫੇਰੇ ਪਿਆ ਹੋਇਆ ਔਰ ਬਾਰ-ਬਾਰ ਉਹ ਜੇਲ੍ਹ 'ਚੋਂ ਬਾਹਰ ਆ ਰਿਹਾ। ਇਸ ਮੁੱਦੇ ਤੇ ਜਿਹੜੀ ਹੈ ਕਹਿ ਲਓ ਮਨੁੱਖੀ ਅਧਿਕਾਰਾਂ ਨਾਲ ਸੰਬੰਧਿਤ ਜਥੇਬੰਦੀਆਂ ਵੀ ਜਿਹੜੀਆਂ ਇਹਦਾ ਨੋਟਿਸ ਲੈ ਰਹੀਆਂ ਨੇ ਔਰ ਕੋਰਟ ਤੇ ਵੀ, ਅਦਾਲਤਾਂ ਤੇ ਵੀ ਸਵਾਲ ਉੱਠ ਰਹੇ ਨੇ। ਤੇ ਗੱਲ ਕਰੀਏ ਕਿ ਇਸ ਮਾਮਲੇ 'ਚ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਜਿਹੜੇ ਗਿਆਨੀ ਕੁਲਦੀਪ ਸਿੰਘ ਗੜਗੱਜ ਨੇ, ਉਹਨਾਂ ਨੇ ਵੀ ਸਵਾਲ ਉਠਾਇਆ ਕਿ ਅਦਾਲਤਾਂ ਨੇ ਜਿਹੜੀਆਂ ਉਹ ਦੋਹਰੇ ਮਾਪਦੰਡ ਵਰਤ ਰਹੀਆਂ ਨੇ।
ਜੇ ਜਿਹੜੇ ਬੰਦੀ ਸਿੰਘ ਨੇ, ਜਿਨ੍ਹਾਂ ਦੀਆਂ ਸਜ਼ਾਵਾਂ ਪੂਰੀਆਂ ਹੋ ਚੁੱਕੀਆਂ ਨੇ ਔਰ ਉਹਨਾਂ ਦੀਆਂ ਸਜ਼ਾਵਾਂ ਜਾਂ ਉਹਨਾਂ ਨੂੰ ਬਾਹਰ ਲਿਆਉਣ ਲਈ ਸਿੱਖ ਲੰਬੇ ਸਮੇਂ ਤੋਂ ਯਤਨ ਵੀ ਕਰਦੇ ਆ ਰਹੇ ਆ, ਪਰ ਉਹਨਾਂ ਦੀ ਸੁਣਵਾਈ ਨਹੀਂ ਹੋ ਰਹੀ। ਦੂਸਰੇ ਪਾਸੇ ਇਹ ਜਿਹੇ ਜਿਹੜੇ ਡੇਰਾ, ਜਿਹੜੇ ਸਿੱਖਾਂ ਦੀਆਂ ਭਾਵਨਾਵਾਂ ਨੂੰ ਵੀ ਠੇਸ ਪਹੁੰਚਾ ਕੇ ਅੰਦਰ ਗਏ ਸੀ, ਉਹਨਾਂ ਨੂੰ ਬਾਰ-ਬਾਰ ਬਾਹਰ ਕੱਢਿਆ ਜਾ ਰਿਹਾ। ਇਹਦੇ ਪਿੱਛੇ ਵੀ ਇੱਕ ਵੋਟ ਰਣਨੀਤੀ ਹੈ ਜਾਂ ਵੋਟਾਂ ਲੈਣ ਦੀ ਇੱਕ ਨੀਤੀ ਹੈ ਔਰ ਇਹ ਬਹੁਤ ਸਾਰੇ ਸਵਾਲ ਉੱਠੇ ਨੇ ਔਰ ਜਥੇਦਾਰ ਨੇ ਇਹ ਕਿਹਾ ਵੀ ਹੈ ਕਿ ਬੰਦੀ ਸਿੰਘਾਂ ਦੀ ਵੀ ਜਿਹੜੀ ਹੈ ਬਹਾਲੀ ਕੀਤੀ ਜਾਵੇ। ਤੇ ਉਹਦੇ ਨਾਲ ਹੀ ਜੇ ਆਪਾਂ ਗੱਲ ਕਰੀਏ ਤਾਂ ਆਪਣੇ ਜਿਹੜੇ ਹੈਗੇ ਨੇ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਬਾਬਾ ਟੇਕ ਸਿੰਘ, ਉਹਨਾਂ ਵੱਲੋਂ ਜਿਹੜਾ ਆਪਣਾ ਅਹੁਦਾ ਸੰਭਾਲ ਲਿਆ ਗਿਆ ਔਰ ਵਿਸਾਖੀ ਦਾ ਪੁਰਬ ਜਿਹੜਾ ਖਾਲਸਾ ਸਾਜਨਾ ਦਿਵਸ ਨੂੰ ਲੈ ਕੇ ਵੀ ਵੱਡੀ ਪੱਧਰ ਤੇ ਤਿਆਰੀਆਂ ਚੱਲ ਰਹੀਆਂ ਨੇ ਔਰ ਇਕੱਲੀਆਂ ਤਿਆਰੀਆਂ ਦੇਸ਼ ਹੀ ਨਹੀਂ, ਦੇਸ਼ ਤੋਂ ਇਲਾਵਾ ਵਿਦੇਸ਼ਾਂ 'ਚ ਵੀ ਤਿਆਰੀਆਂ ਚੱਲ ਰਹੀਆਂ ਨੇ ਤਾਂ ਕਿ ਖਾਲਸਾ ਸਾਜਨਾ ਦਿਵਸ ਨੂੰ ਵੱਡੀ ਪੱਧਰ ਤੇ ਜਾਂ ਸ਼ਰਧਾ ਭਾਵਨਾ ਨਾਲ ਮਨਾਇਆ ਜਾ ਸਕੇ। ਤੇ ਉਹਦੇ ਨਾਲ ਹੀ ਜੇ ਗੱਲ ਕਰੀਏ ਤਾਂ ਪੰਜਾਬ 'ਚ ਜਿਹੜੀਆਂ ਪੰਜਾਬ ਸਰਕਾਰ ਵੱਲੋਂ ਜਾਂ ਸੱਤਾਧਾਰੀ ਧਿਰ ਵੱਲੋਂ ਜਿੱਥੇ ਲੁਧਿਆਣਾ ਚੋਣ 'ਚ ਆਪਣੇ ਸੰਜੀਵ ਅਰੋੜਾ ਜਿਹੜੇ ਪਾਰਟੀ ਦੇ ਉਮੀਦਵਾਰ ਨੇ, ਉਹਨਾਂ ਨੂੰ ਜਿਤਾਉਣ ਲਈ ਜਾਂ ਉਹਨਾਂ ਦੀ ਚੋਣ ਮੁਹਿੰਮ ਨੂੰ ਭਖਾਉਣ ਲਈ ਜਾਂ 27 ਦੀ ਜਿਹੜੀ ਚੋਣ ਰਣਨੀਤੀ ਹੈ 27 ਨੂੰ ਲੈ ਕੇ, ਉਹ ਤੇ ਇੱਕ ਲਾਮਬੰਦੀ, ਲੋਕ ਲਾਮਬੰਦੀ ਜੋੜਨ ਲਈ ਹੁਣੇ ਤੋਂ ਚਾਰਾਜੋਈਆਂ ਹੋ ਰਹੀਆਂ ਨੇ। ਲੋਕਾਂ ਨੂੰ ਲੁਭਾਉਣੇ ਜਿਹੜੇ ਹੈਗੇ ਨੇ ਉਹ ਵਾਅਦੇ ਕੀਤੇ ਜਾ ਰਹੇ ਨੇ, ਲੋਕ ਲੁਭਾਊ। ਔਰ ਬਹੁਤ ਸਾਰੇ ਭਾਵੇਂ ਜਿਹੜੇ ਜਿਵੇਂ 1000 ਵਾਲਾ ਬੀਬੀਆਂ ਨੂੰ ਜਿਹੜਾ 1000 ਦੇਣ ਦਾ ਸਰਕਾਰ ਦਾ ਵਾਅਦਾ ਹੈ, ਉਹ ਲਟਕ ਰਿਹਾ, ਪਰ ਉਹਦੇ ਨਾਲ ਹੀ ਪੰਜਾਬ 'ਚ ਸਿੱਖਿਆ ਸੇਵਾਵਾਂ ਨੂੰ ਬਿਹਤਰ ਬਣਾਉਣ ਲਈ ਜਾਂ ਸਿੱਖਿਆ ਨੀਤੀ ਨੂੰ ਲਾਗੂ ਕਰਕੇ ਜਿਹੜੀਆਂ ਸਕੂਲਾਂ ਨੂੰ ਜਾਂ ਸਕੂਲਾਂ ਦੇ ਪ੍ਰਬੰਧਾਂ ਨੂੰ ਸੁਧਾਰਨ ਲਈ ਜਿੱਥੇ ਸਰਕਾਰ ਸਰਗਰਮ ਨਜ਼ਰ ਆ ਰਹੀ ਹੈ, ਸਰਕਾਰ ਦੇ ਮੁੱਖ ਮੰਤਰੀ ਸਮੇਤ ਮੰਤਰੀ, ਵਿਧਾਇਕ ਵੱਖ-ਵੱਖ ਸਕੂਲਾਂ ਜਾ ਕੇ ਉਦਘਾਟਨ ਕਰਦੇ ਨਜ਼ਰ ਆ ਰਹੇ ਨੇ, ਉੱਥੇ ਉਹਦੇ ਨਾਲ ਹੀ ਸਿਹਤ ਸੇਵਾਵਾਂ ਨੂੰ ਲੈ ਕੇ ਵੀ ਸਰਕਾਰ ਵੱਲੋਂ ਜਿਹੜਾ ਯਤਨ ਹੋ ਰਹੇ ਨੇ ਔਰ ਉਹਦੇ ਨਾਲ ਲੁਧਿਆਣਾ ਚੋਣ ਨੂੰ ਜਾਂ ਜਿੱਤਣ ਲਈ ਕਹਿ ਲਓ ਜਾਂ ਉਸ ਮੁਹਿੰਮ 'ਚ ਅੱਗੇ ਵਧਣ ਲਈ ਸਰਕਾਰ ਯਤਨ ਕਰਦੀ ਨਜ਼ਰ ਆ ਰਹੀ ਹੈ। ਕਿਸਾਨ ਜਥੇਬੰਦੀਆਂ ਦੀ ਗੱਲ ਕਰੀਏ ਤਾਂ ਪੰਜਾਬ 'ਚ ਜਿਹੜੀਆਂ ਕਿਸਾਨ ਜਥੇਬੰਦੀਆਂ ਨੇ, ਆਪਾਂ ਅਕਸਰ ਹਰ ਰੋਜ਼ ਗੱਲ ਕਰਦੇ ਹਾਂ ਔਰ ਕਿਸਾਨ ਜਥੇਬੰਦੀਆਂ 'ਚ ਰੋਸ, ਰੋਹ ਔਰ ਜਿਹੜੀ ਸੰਘਰਸ਼ ਲਈ ਹੈਗੀ ਹੈ ਆਪਣਾ ਰਸਤਾ ਉਹ ਅਪਣਾਉਣ ਲਈ ਜਾਂ ਉਸ ਰਸਤੇ ਤੇ ਅੱਗੇ ਵਧਣ ਲਈ ਰਣਨੀਤੀ ਜਾਂ ਯੋਜਨਾ ਜਿਹੜੀ ਉਲੀਕੀ ਜਾ ਰਹੀ ਹੈ। ਔਰ ਸਾਰੀਆਂ ਹੀ ਕਿਸਾਨ ਜਥੇਬੰਦੀਆਂ ਸਰਕਾਰ ਤੋਂ ਨਿਰਾਸ਼ ਨੇ। ਕੇਂਦਰ ਤੋਂ ਭਾਵੇਂ ਪਹਿਲਾਂ ਹੀ ਨਿਰਾਸ਼ ਸੀ, ਹੁਣ ਪੰਜਾਬ ਸਰਕਾਰ ਤੋਂ ਵੀ ਨਿਰਾਸ਼ ਨੇ। ਔਰ ਆਉਣ ਵਾਲੇ ਦਿਨਾਂ 'ਚ ਕਿਸਾਨ ਜਥੇਬੰਦੀਆਂ ਵੀ ਕੀ ਸੰਘਰਸ਼ ਉਲੀਕਦੀਆਂ ਨੇ, ਇਹ ਸਮਾਂ ਦੱਸੂਗਾ। ਆਪਾਂ ਪਹਿਲਾਂ ਵੀ ਅਕਸਰ ਇਸ ਮੁੱਦੇ ਤੇ ਚਰਚਾ ਕਰਦੇ ਹਾਂ। ਔਰ ਸਾਰੀਆਂ ਹੀ ਸਿਆਸੀ ਧਿਰਾਂ ਜੇ ਆਪਾਂ ਗੱਲ ਕਰ ਲਈਏ ਤਾਂ ਇਸ ਸਮੇਂ 27 ਦੀ ਚੋਣ ਨੂੰ ਲੈ ਕੇ ਅੱਗੇ ਵਧ ਰਹੀਆਂ ਨੇ। ਔਰ ਅਕਾਲੀ ਦਲ ਬਾਦਲ ਦੇ ਧੜੇ ਦੀ ਗੱਲ ਕਰੀਏ ਤਾਂ ਅਕਾਲੀ ਦਲ ਬਾਦਲ ਧੜੇ ਨੇ ਵੀ ਸੁਖਬੀਰ ਬਾਦਲ ਤੇ ਤਕਰੀਬਨ ਮੋਹਰ ਲਾ ਦਿੱਤੀ ਹੈ ਉਹਦੇ ਨਾਂ ਤੇ। ਉਹਨਾਂ ਨੂੰ ਜਲਦ ਪ੍ਰਧਾਨ ਐਲਾਨਣ ਦੀ ਜਿਹੜੀ ਹੈ ਉਹ ਤਿਆਰੀ ਹੋ ਰਹੀ ਹੈ। ਔਰ ਜਿਹੜੀ ਇਸ ਦੇ ਮੁੱਦੇ ਤੇ ਵਰਕਿੰਗ ਕਮੇਟੀ ਵੱਲੋਂ ਵੀ ਜਾਂ ਜਿਹੜੀ ਲੀਡਰਸ਼ਿਪ ਹੈ ਅੰਦਰੂਨੀ ਤੌਰ ਤੇ ਸੁਖਬੀਰ ਨੂੰ ਮੁੜ ਪਾਰਟੀ ਦੀ ਵਾਗਡੋਰ ਫੜਾਉਣ ਲਈ ਪੱਬਾਂ ਭਾਰ ਹੈ। ਔਰ ਜੇ ਦੇਖੀਏ ਤਾਂ ਸੁਖਬੀਰ ਦੇ ਪ੍ਰਧਾਨ ਬਣਨ ਤੋਂ ਬਾਅਦ ਆਮ ਲੋਕਾਂ 'ਚ ਜਾਂ ਆਮ ਸਿੱਖਾਂ 'ਚ ਜਾਂ ਆਮ ਅਕਾਲੀ ਵਰਕਰਾਂ 'ਚ ਕੀ ਸੁਨੇਹਾ ਜਾਊਗਾ, ਉਹ ਤਾਂ ਤੁਹਾਡੇ ਸਭ ਦੇ ਸਾਹਮਣੇ ਆ। ਕਿਉਂਕਿ ਜਿਹੜੇ ਮੁੱਦੇ ਨੂੰ ਲੈ ਕੇ ਜਾਂ ਜਿਹੜੇ ਵਾਦ ਵਿਵਾਦ ਨੂੰ ਲੈ ਕੇ ਜਾਂ ਜਿਹੜੇ ਚਿਹਰੇ ਨੂੰ ਲੈ ਕੇ ਅਕਾਲੀ ਵਰਕਰ ਆਪਣਾ ਸੁਨੇਹਾ ਪਹੁੰਚਾਉਂਦੇ ਆਏ ਆ ਜਾਂ ਅਕਾਲੀ ਵਰਕਰ ਇਹ ਵਾਰ-ਵਾਰ ਕਹਿੰਦੇ ਆਏ ਆ ਕਿ ਪਾਰਟੀ ਪੰਜਾਬ 'ਚ ਤਾਂ ਹੀ ਅਕਾਲੀ ਦਲ ਖੜ੍ਹਾ ਹੋ ਸਕਦਾ, ਤਾਂ ਹੀ ਪੰਜਾਬ 'ਚ ਖੇਤਰੀ ਪਾਰਟੀ ਉੱਭਰ ਸਕਦੀ ਹੈ ਜੇਕਰ ਲੀਡਰਸ਼ਿਪ ਬਦਲੀ ਜਾਵੇ। ਕੀ ਹੁਣ ਸੁਖਬੀਰ ਬਾਦਲ ਨੂੰ ਹੇਠਲੀ ਪੱਧਰ ਤੇ ਜਿਹੜੇ ਵਰਕਰ ਨੇ ਉਹ ਪ੍ਰਵਾਨ ਕਰਨਗੇ ਜਾਂ ਹੇਠਲੀ ਪੱਧਰ ਤੇ ਅਕਾਲੀ ਦਲ ਨੂੰ ਵਰਕਰਾਂ ਨੂੰ ਲਾਮਬੰਦ ਕਰਕੇ 27 ਦੀ ਚੋਣ ਤੱਕ ਅਕਾਲੀ ਦਲ ਉਭਾਰ ਸਕੇਗਾ ਜਾਂ ਇਹ ਤਾਂ ਸਮਾਂ ਦੱਸੂਗਾ। ਪਰ ਇਹ ਜ਼ਰੂਰ ਹੈ ਕਿ ਸੁਖਬੀਰ ਦੇ ਨਾਂ ਤੇ ਜਿਹੜੀ ਹੈ ਮੋਹਰ ਪੱਕੀ ਲੱਗਣੀ ਉਹ ਪੱਕੀ ਹੋ ਗਈ ਹੈ। ਔਰ ਹੋਰ ਵੀ ਬਹੁਤ ਸਾਰੀਆਂ ਸੁਰਖੀਆਂ ਨੇ ਪੰਜਾਬ ਨਾਲ ਜੁੜੀਆਂ ਹੋਈਆਂ, ਪੰਜਾਬ ਨਾਲ ਜੁੜੇ ਹੋਏ ਬਹੁਤ ਸਾਰੇ ਮੁੱਦੇ ਨੇ ਜਿਨ੍ਹਾਂ ਤੇ ਆਪਾਂ ਆਉਂਦੇ ਦਿਨਾਂ 'ਚ ਵੀ ਚਰਚਾ ਕਰਦੇ ਰਵਾਂਗੇ। ਅਕਸਰ ਆਪਾਂ ਡੇਲੀ ਚਰਚਾ ਕਰਦੇ ਹਾਂ। ਅੱਜ ਕੱਲ੍ਹ ਮੇਰੇ ਸਾਥੀ ਜਿਹੜੇ ਲਗਨ ਜੀ ਮੇਰੇ ਨਾਲ ਹੁੰਦੇ ਨੇ, ਉਹ ਨਹੀਂ ਹੈਗੇ, ਜਿਹਦੇ ਕਰਕੇ ਜਿਹੜੀਆਂ ਵੱਖ-ਵੱਖ ਮੁੱਦਿਆਂ ਤੇ ਚਰਚਾਵਾਂ ਜਾਂ ਵੱਖ-ਵੱਖ ਜਿਹੜੀਆਂ ਖਾਸ ਖਬਰਾਂ ਨੇ ਉਹਨਾਂ ਤੇ ਵਿਸ਼ਲੇਸ਼ਣ ਮੈਂ ਇਕੱਲਿਆਂ ਹੀ ਕੀਤਾ। ਤੇ ਹੋਰ ਵੀ ਜਿਹੜੀਆਂ ਜੇ ਆਪਾਂ ਪੰਜਾਬੀਆਂ ਨਾਲ ਜੁੜਿਆ ਹੋਇਆ ਜਿਹੜਾ ਕੈਨੇਡਾ ਸ਼ਹਿਰ ਹੈ ਜਾਂ ਮਿੰਨੀ ਪੰਜਾਬ ਜਿਹਨੂੰ ਕਿਹਾ ਜਾਂਦਾ ਹੈ, ਉੱਥੇ ਵੀ ਕੈਨੇਡਾ 'ਚ ਵੀ ਜਿਹੜੀਆਂ ਫੈਡਰਲ ਚੋਣਾਂ ਨੇ ਉਹ ਚੱਲ ਰਹੀਆਂ। ਉਹ 'ਚ ਪੰਜਾਬ, ਮਿੰਨੀ ਪੰਜਾਬ 'ਚ ਜਿੱਥੇ ਸਿੱਖ ਚਿਹਰੇ ਆਪਸ ਵਿੱਚ ਆਹਮੋ ਸਾਹਮਣੇ ਨੇ, ਚਾਹੇ ਉਹ ਲਿਬਰਲ ਪਾਰਟੀ ਵੱਲੋਂ ਨੇ, ਚਾਹੇ ਕੰਜ਼ਰਵੇਟਿਵ ਪਾਰਟੀ ਵੱਲੋਂ ਨੇ ਜਾਂ NDP ਵੱਲੋਂ ਨੇ, ਸਿੱਖ ਚਿਹਰੇ ਆਪਸ ਵਿੱਚ ਆਹਮੋ ਸਾਹਮਣੇ ਨੇ। ਚੋਣਾਂ 'ਚ ਕਿਸ ਤਰ੍ਹਾਂ ਦਾ ਮਾਹੌਲ ਹੈ, ਕਿਸ ਤਰ੍ਹਾਂ ਲੀਡਰ ਜਾਂ ਕਿਸ ਤਰ੍ਹਾਂ ਜਿਹੜੇ ਪਾਰਟੀਆਂ ਦੇ ਉਮੀਦਵਾਰ ਨੇ ਪੰਜਾਬੀ ਭਾਈਚਾਰੇ ਨੂੰ ਜਾਂ ਵਿਦੇਸ਼ੀ ਮੂਲ ਦੇ ਜਾਂ ਹੋਰ ਮੂਲਾਂ ਦੇ ਜਿਹੜੇ ਲੋਕ ਨੇ, ਜਿਹੜੇ ਇੱਥੇ ਆਪਸ ਵਿੱਚ ਇੱਕ ਭਾਈਚਾਰੇ ਦੀ ਤਰ੍ਹਾਂ ਰਹਿੰਦੇ ਨੇ, ਉਹਨਾਂ ਨੂੰ ਲਾਮਬੰਦ ਕਰਨ ਲਈ ਜਾਂ ਵੋਟਾਂ ਲੈਣ ਲਈ ਕਿਸ ਤਰ੍ਹਾਂ ਦੀ ਰਣਨੀਤੀ ਅਪਣਾਉਂਦੇ ਨੇ, ਕਿਸ ਤਰ੍ਹਾਂ ਅੱਗੇ ਵਧਦੇ ਨੇ, ਉਹ 'ਤੇ ਵੀ ਆਪਾਂ ਆਉਂਦੇ ਦਿਨਾਂ ਚਰਚਾ ਕਰਾਂਗੇ। ਅੱਜ ਦੀ ਚਰਚਾ 'ਚ ਇਹੀ ਮੁੱਦੇ। ਧੰਨਵਾਦ। ਮੈਂ ਜੋਗਿੰਦਰ ਸਿੰਘ, ਦੇਖਦੇ ਰਹੋ Vasda Punjab ਤੇ ਜੇਕਰ ਤੁਹਾਨੂੰ ਇਹ ਚਰਚਾ ਚੰਗੀ ਲੱਗੇ ਤਾਂ ਇਸ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦੇਣਾ ਤੇ ਆਪਣੇ ਸੁਝਾਅ ਵੀ ਜਿਹੜੇ ਨੇ ਉਹ ਕਮੈਂਟ ਬਾਕਸ ਵਿੱਚ ਪਾ ਦੇਣਾ। ਧੰਨਵਾਦ।